Taranjit Singh Sandhu BJP ਦੇ ਉਮੀਦਵਾਰ ਨੇ, ਉਹ ਆਪਣਾ ਨਾਮਜ਼ਦਗੀ ਕਰਨ ਲਈ ਦਾਖਲ ਹੋ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, Taranjit Singh Sandhu ਤੇ ਕੈਬਨਿਟ ਮੰਤਰੀ ਪਹੁੰਚ ਰਹੇ ਨੇ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ। ਖਾਸ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਇਸ ਸਮਾਗਮ 'ਚ ਸ਼ਾਮਲ ਹੋਣ ਆ ਰਹੇ, ਇਸ ਰੋਡ-ਸ਼ੋਅ 'ਚ ਸ਼ਾਮਲ ਹੋਣ ਲਈ ਪਹੁੰਚੇ ਨੇ। ਜੈ ਸ਼ੰਕਰ ਜੀ ਹੁਣ ਆਪਣੀ ਗੱਡੀ 'ਚੋਂ ਨੀਚੇ ਉਤਰਦੇ ਹੋਏ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਧਰ ਇਸ ਸਾਈਡ ਤੇ Taranjit Singh Sandhu ਵੀ ਨੇ, ਉਹ ਵੀ ਨਜ਼ਰ ਆ ਰਹੇ ਨੇ। ਗੱਲ ਕਰ ਰਹੇ ਹਾਂ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰਾ road-show Taranjit Singh Sandhu ਉਹਨਾਂ ਦੇ ਰੋਡ-ਸ਼ੋਅ 'ਚ ਪਹੁੰਚੇ ਨੇ ਕੈਬਨਿਟ ਮੰਤਰੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਹੜਾ ਖਾਸ ਟਰੱਕ ਹੈ ਜਿਹਦੇ 'ਚ ਬੈਠ ਕੇ ਉਹ ਜਾਣਗੇ, ਉਹਦੇ ਵਿੱਚ Taranjit Sandhu ਕੈਬਨਿਟ ਮਿਨਿਸਟਰ, ਉਸ ਤੋਂ ਇਲਾਵਾ ਹੋਰ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ ਉਹ ਇਸ ਟਰੱਕ ਦੇ ਵਿੱਚ ਮੌਜੂਦ ਰਹਿਣਗੇ। ਅੰਮ੍ਰਿਤਸਰ ਦੀ ਪੁਕਾਰ ਸੰਧੂ ਸਮੁੰਦਰੀ ਇਸ ਵਾਰ, ਇਹ ਸਲੋਗਨ ਹੈ। ਸੋ ਤੁਸੀਂ ਦੇਖੋ, ਬਹੁਤ ਜੋਸ਼ ਨਜ਼ਰ ਆ ਰਿਹਾ ਹੈ ਬੀਜੇਪੀ ਕਾਰਜਕਰਤਾ ਦੇ ਵਿੱਚ। ਸਾਰੇ ਬੀਜੇਪੀ ਵਰਕਰ, ਬੀਜੇਪੀ ਝੰਡੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਭਾਜਪਾ ਦੇ ਐਮਪੀ, ਸਾਬਕਾ ਐਮਪੀ ਸ਼ਵੇਤ ਮਲਿਕ ਜੀ ਵੀ ਉਹਨਾਂ ਦੇ ਨਾਲ ਉੱਥੇ ਮੌਕੇ ਤੇ ਮੌਜੂਦ ਨੇ, ਉਸ ਟਰੱਕ ਦੇ ਵਿੱਚ ਮੌਜੂਦ ਨੇ। ਸਾਰੇ ਕਾਰਜਕਰਤਾ, ਬੀਜੇਪੀ ਲੀਡਰ Taranjit Singh Sandhu ਅੱਜ ਆਪਣਾ ਨਾਮਾਂਕਨ ਪੱਤਰ ਭਰਨਗੇ। ਇਸ ਸਾਈਡ ਤੋਂ ਤਸਵੀਰਾਂ ਦੇਖ ਕੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅਫੇਅਰ ਮਿਨਿਸਟਰ ਸ਼ੰਕਰ ਅਈਅਰ ਸੋ ਤੁਸੀਂ ਹੱਥ ਹਿਲਾ ਕੇ ਆਪਣੇ ਕਾਰਜਕਰਤਾਵਾਂ ਨੂੰ ਅਭਿਨੰਦਨ ਕਰਦੇ ਹੋਏ। ਸੋ Taranjit Singh Sandhu ਲੋਕ ਸਭਾ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਕਾਫਲਾ ਆਪਣਾ ਨਾਮਾਂਕਨ ਪੱਤਰ ਦਾਖਲ ਕਰਨ ਲਈ ਰਵਾਨਾ ਹੋ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਢੋਲ ਨਗਾਰਿਆਂ ਦੀ ਥਾਪ ਦੇ ਵਿੱਚ ਇਹ ਕਾਫਲਾ ਨਾਵਲਟੀ ਚੌਂਕ ਤੋਂ ਸ਼ੁਰੂ ਹੋ ਕੇ ਕਚਹਿਰੀ ਚੌਂਕ ਤੱਕ ਜਾਏਗਾ ਤੇ ਉੱਥੇ ਕਚਹਿਰੀ ਚੌਂਕ 'ਚ ਡੀਸੀ ਦਫ਼ਤਰ ਦੇ ਵਿੱਚ ਐਸਡੀਐਮ ਸਾਹਿਬ ਨੂੰ ਆਪਣੇ ਕਾਗਜ਼ ਦਾਖਲ ਕਰਵਾਏ ਜਾਣਗੇ। ਕਾਰਜਕਰਤਾ 'ਚ ਪੂਰਾ ਜੋਸ਼ ਹੈ, ਨੱਚਦੇ ਖੇਡਦੇ ਜਾ ਰਹੇ ਨੇ ਉਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਇਸ ਜਗ੍ਹਾ ਤੁਸੀਂ ਦੇਖੋ, ਮਸ਼ੀਨ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। Taranjit Singh Sandhu ਦੇ ਨਾਲ ਸ਼ੰਕਰ ਅਈਅਰ ਜੋ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਕਾਫਲੇ ਦੇ ਉੱਪਰ ਵਰਖਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨਾਵਲਟੀ ਚੌਂਕ ਤੋਂ ਦਿਖਾਈਆਂ ਜਾ ਰਹੀਆਂ ਤੁਹਾਨੂੰ। ਸੋ ਇਹ ਕਾਫਲਾ ਨਾਵਲਟੀ ਚੌਂਕ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਕਚਹਿਰੀ ਤੱਕ ਜਾਏਗਾ, ਉੱਥੋਂ ਆਪਣੇ ਨਾਮ ਜਿਹੜੇ ਕਾਗਜ਼ ਨੇ ਉਹ ਦਾਖਲ ਕੀਤੇ ਜਾਣਗੇ। ਸੋ Taranjit Singh Sandhu ਅੱਜ ਆਪਣੀ ਨਾਮਜ਼ਦਗੀ ਭਰਨ ਲਈ ਜਾ ਰਹੇ ਨੇ। ਸੋ Taranjit Singh Sandhu ਦਾ ਕਾਫਲਾ ਇੱਥੋਂ ਰਵਾਨਾ ਹੋ ਗਿਆ ਹੈ ਔਰ ਇਹ ਕਾਫਲਾ ਕਚਹਿਰੀ ਚੌਂਕ ਤੱਕ ਜਾਏਗਾ ਔਰ ਕਚਹਿਰੀ ਚੌਂਕ ਤੋਂ ਬਾਅਦ ਇਹ ਲੋਕ 4-5 ਬੰਦੇ ਹੀ ਜਾਣਗੇ ਜਿਹੜੇ ਡੀਸੀ ਆਫਿਸ ਜਾ ਕੇ ਇਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar. ਜਬ ਬਸ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।